ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਆਂਗੀ ਵਰਕ ਕੀਤੇ ਹੋਏ ਸੂਟ ਤੇ ਸਿਲਾਈਆਂ ਵਾਲੇ ਸੂਟ ਨੇਗੇ। ਮੈਂ ਦੋਨੋਂ ਤੁਹਾਨੂੰ, ਕਿਉਂਕਿ ਮੈਨੂੰ ਕਿਸੇ ਭੈਣ ਨੇ ਹਨਾ ਕਿਹਾ ਸੀਗਾ ਵੀ ਤੁਸੀਂ ਸਟਿਚਿੰਗ ਵਾਲੇ ਸੂਟ ਜ਼ਰੂਰ ਸ਼ੋਅ ਕਰਿਆ ਕਰੋ, ਤਾਂ ਕਰਕੇ ਆਪਾਂ ਉਦੋਂ ਦੇ ਕਰਨ ਲੱਗ ਗਏ ਹਨਾ ਸ਼ੋਅ। ਤੇ ਨਹੀਂ ਫਿਰ ਮੈਂ ਬਹੁਤ ਘੱਟ, ਮੈਂ ਹਜੇ ਵੀ ਫਿਲਹਾਲ ਬਹੁਤ ਘੱਟ ਸਟਿਚਿੰਗ ਵਾਲੇ ਸੂਟ ਸ਼ੋਅ ਕਰਦੀ ਹਾਂ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਤੇ ਬਸ ਆਹ ਸੂਟਸ ਵਗੈਰਾ ਦੀ ਵੀਡੀਓ ਨੇਗੀਆਂ ਜਿਹੜੀਆਂ ਇਹ ਅਪਲੋਡ ਮਤਲਬ ਹੋ ਜਾਣ ਹੀ ਬਹੁਤ ਹੁੰਦਾ ਹੈਗਾ, ਤੇ ਤਾਂ ਕਰਕੇ ਸਟਿਚਿੰਗ ਵਾਲੇ ਥੋੜ੍ਹੇ ਜਿਹੇ ਸੂਟ ਨੇਗੇ ਸਕਿਪ ਹੋ ਜਾਂਦੇ ਹੁੰਦੇ ਨੇ। ਕੋਈ ਵੀ ਤੁਹਾਡੇ ਕੋਲੇ ਆਪਣਾ ਡਿਜ਼ਾਈਨ ਹੈ, ਤੁਸੀਂ ਸ਼ੇਅਰ ਕਰ ਸਕਦੇ ਹੋਗੇ, ਸੂਟ ਰੈਡੀ ਕਰਵਾ ਸਕਦੇ ਹੋ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਹੈਗਾ, ਮਸ਼ੀਨ ਵਰਕ ਦਾ ਕਰਵਾਉਣਾ, ਜਿੱਦਾਂ ਵੀ ਕਰਵਾਉਣਾ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹੈਗੀ। ਜਿਹੜਾ ਸੂਟ ਹੈਗਾ ਆਪਾਂ ਰੈਡੀ ਕੀਤਾ ਹੈਗਾ ਜਾਰਜਟ ਦੇ ਉੱਪਰ, ਸੈਮੀ ਜਾਰਜਟ ਹੈਗੀ, ਪਰ ਜਾਰਜਟ ਬਹੁਤ ਵਧੀਆ ਰਹਿੰਦੀ ਹੈਗੀ ਕਿਉਂਕਿ ਇਹਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤੇ ਲਓ ਜੀ, ਸੇਮ ਹਨਾ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਦਿਖਾਇਆ, ਜੈਨੀਫਰ ਤੇ ਰੈਡੀ ਹੋਇਆ ਹੋਇਆ। ਜੈਨੀਫਰ ਤੇ ਕਰਵਾਉਂਗੇ ਸੇਮ ਪ੍ਰਾਈਸ ਹੈ, ਜਾਰਜਟ ਤੇ ਵੀ ਕਰਵਾਉਂਗੇ ਸੇਮ ਪ੍ਰਾਈਸ ਹੈ। ਇਸ ਤਰ੍ਹਾਂ ਦਾ ਘੇਰਾ ਵਰਕ ਹੋਇਆ ਹੋਇਆ। ਕਲਰ ਹੈ ਜਿਹੜਾ ਬੋਟਲ ਗ੍ਰੀਨ ਹੈਗਾ। ਦੇਖੋ ਕਲਰ ਤੁਹਾਨੂੰ ਹਨਾ ਬਿਲਕੁਲ ਪਰਫੈਕਟ ਆ ਰਿਹਾ। ਕੰਮ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਨੀ ਆ। ਕੰਮ ਤੁਹਾਨੂੰ ਪੂਰਾ ਐਂਡ ਨੀਟ ਐਂਡ ਕਲੀਨ ਮਿਲੂਗਾ। ਤੇ ਇਹਦੇ ਨਾਲ ਦੇ ਕਾਫੀ ਸੂਟ ਪਤਾ ਨਹੀਂ ਮੇਰੇ ਦਿਮਾਗ 'ਚ ਵੀ ਨਹੀਂ ਹੈਗੇ ਵੀ ਆਪਾਂ ਕਿੰਨੇ ਕੁ ਸੂਟ ਸੇਲ ਕਰਤੇ ਨੇਗੇ ਰੈਡੀ ਕਰਕੇ। ਤੇ ਸੇਮ ਮਤਲਬ ਬਾਂਹ ਤੇ ਵੀ ਕੰਮ ਇਦਾਂ ਹੀ ਆਊਗਾ ਆਰਮ ਤੇ। ਦੇਖੋ ਜਦੋਂ ਇੱਥੇ ਪਾਈਪਿੰਗ ਵਗੈਰਾ ਲੱਗ ਗਈ ਹਨਾ, ਤੇ ਫਿਰ ਸੂਟ ਹੈ ਜਿਹੜਾ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ ਹੁੰਦਾ ਹੈਗਾ। ਇਹ ਹੈਗਾ ਘੇਰੇ ਦਾ ਕੰਮ ਹੋਇਆ ਹੋਇਆ। ਇਹਦੇ ਨਾਲ ਦੇ ਹੋਰ ਵੀ ਸੂਟ ਰੈਡੀ ਹੋ ਰਹੇ ਨੇ, ਪਸ਼ਮੀਨੇ ਤੇ ਵੀ ਹੋ ਰਹੇ ਨੇਗੇ। ਤੁਸੀਂ ਕੋਈ ਵੀ ਫੈਬਰਿਕ ਤੇ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਇਹਦੇ ਆਪਾਂ ਇਸ ਤਰ੍ਹਾਂ ਪੇਸਟਿੰਗ ਪੱਟੀ ਲਗਾ ਕੇ ਸਟਿਚਿੰਗ ਹੈ ਜਿਹੜੀ ਬਹੁਤ ਸੋਹਣੀ ਹੋ ਜੂਗੀ। ਨੈਕਸਟ ਸੂਟ ਹੈਗਾ ਬਾਂਦਨੀ ਦੇ ਵਿੱਚ, ਜਿਹੜਾ ਕਿ ਆਪਾਂ ਰੈਡੀ ਕੀਤਾ ਹੈਗਾ। ਲਓ ਜੀ, ਇਹਦੇ ਨਾਲ ਦਾ ਆਪਾਂ ਬਹੁਤ ਕਾਫੀ ਸੂਟ ਨੇ ਜਿਹੜੇ ਰੈਡੀ ਕਰ ਚੁੱਕੇ ਆਂਗੇ। ਇਸ ਤਰ੍ਹਾਂ ਇਹਦਾ ਨੈਕ ਹੋਇਆ ਹੋਇਆਗਾ ਤੇ ਦੇਖੋ ਇਹ ਸਾਰਾ ਜਿਹੜਾ ਚੈਸਟ ਦੇ ਉੱਪਰ ਕੰਮ ਆ ਜਾਊਗਾ। ਇਹ ਕਲਰ ਤੇ ਵੀ ਕਾਫੀ ਜ਼ਿਆਦਾ ਸੋਹਣਾ ਕਲਰ ਮਤਲਬ ਕਢਾਈ ਉੱਠੀ ਹੈਗੀ। ਇਹ ਸਾਰਾ ਚਾਕਾਂ ਤੇ ਘੇਰੇ ਦਾ ਕੰਮ ਆ ਜਾਊਗਾ। ਇਹ ਜਿਹੜੇ ਨੇਗੇ ਚਾਕ ਨੇਗੇ ਬਣੇ ਹੋਏ ਨੇਗੇ ਇਹ ਵਾਲੇ। ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕਦੇ ਹੋ। ਮੇਰੇ ਡਾਰਕ ਗ੍ਰੇ ਕਲਰ ਦਾ ਸੂਟ ਪਾਇਆ, ਇਹ ਬਾਹਾਂ ਤੇ ਕੰਮ ਆ ਜਾਊਗਾ ਇਸ ਤਰ੍ਹਾਂ। ਇਹ ਔਰਗੈਂਜ਼ਾ ਬਾਂਦਨੀ ਤੇ ਆਪਾਂ ਸੂਟ ਆ ਜਿਹੜਾ ਤਿਆਰ ਕੀਤਾ ਹੈਗਾ ਤੇ ਸਲਵਾਰ ਤੇ ਕੰਮ ਆ ਜਾਊਗਾ ਪਲੱਸ ਇਸ ਤਰ੍ਹਾਂ। ਮੇਰੇ ਵੀ ਸੇਮ ਇਦਾਂ ਹੀ ਰੈਡੀ ਕੀਤੀ ਹੋਈ ਆ, ਬਾਟਮ ਤੇ ਵਰਕ ਇਦਾਂ ਦਾ। ਇਹਦੇ ਵਿੱਚ ਆਪਣੇ ਕੋਲੇ ਕਲਰ ਅਵੇਲੇਬਲ ਹੈਗੇ ਨੇ, ਪਰ ਸੇਮ ਸੂਟ ਮੇਰੇ ਨਾਲ ਦਾ ਨਹੀਂ ਹੈਗਾ ਅਵੇਲੇਬਲ। ਤੇ ਕਲਰ ਹੋਰ ਬਹੁਤ ਅਵੇਲੇਬਲ ਨੇਗੇ। ਮੈਂ ਤੁਹਾਨੂੰ ਫੋਟੋ ਸ਼ੇਅਰ ਕਰ ਦੂੰਗੀ, ਤੁਸੀਂ ਉਹ ਕਲਰ ਸਿਲੈਕਟ ਕਰਕੇ ਆਪਣਾ ਸੂਟ ਆ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਜਿੱਦਾਂ ਕਿ ਮੇਰਾ ਬਲੈਕ ਸੀਗਾ, ਇਹ ਭੈਣ ਨੇ ਖਾਦੀ ਦੇ ਉੱਪਰ ਕਰਵਾਇਆ ਹੈਗਾ। ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਆ ਕਰੋ, ਦੇਖੋ ਹੌਲੀ ਹੌਲੀ ਮਹੀਨੇ ਮਹੀਨੇ ਦੇ ਆਰਡਰ ਸੀਗੇ ਹਨਾ, ਤਾਂ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ ਹੈਗਾ। ਟਾਈਮ ਜਿਹੜੀਆਂ ਅਪ੍ਰੈਲ ਦੀਆਂ ਬੁਕਿੰਗਾਂ ਨੇ, ਮਾਰਚ ਅਪ੍ਰੈਲ ਦੀਆਂ, ਉਹ ਆਪਾਂ ਹੁਣ ਕਰ ਲਈਆਂ ਨੇਗੀਆਂ। ਕਿ ਕਿਸੇ ਵੀ ਭੈਣ ਨੇ ਤੁਸੀਂ ਸੂਟ ਰੈਡੀ ਕਰਵਾਉਣੇ ਨੇ, ਮਾਰਚ ਅਪ੍ਰੈਲ ਦੀਆਂ ਤੁਹਾਡੀਆਂ ਬੁਕਿੰਗ, ਮਤਲਬ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੁਹਾਡੇ ਕੋਈ ਵੀ ਤੁਸੀਂ ਹੈਂਡ ਵਰਕ, ਮਸ਼ੀਨ ਵਰਕ, ਤਾਂ ਤੁਸੀਂ ਆਪਣੀ ਬੁਕਿੰਗ ਹੈ ਜਿਹੜੀ ਕਰਵਾ ਸਕਦੇ ਹੋਗੇ, ਤਾਂ ਕਿ ਉਦੋਂ ਤੱਕ ਵਧੀਆ ਸੂਟ ਨੇ ਜਿਹੜੇ ਤੁਹਾਡੇ ਰੈਡੀ ਹੋ ਜਾਣ। ਲਓ ਜੀ, ਇਸ ਤਰ੍ਹਾਂ ਘੇਰੇ ਦਾ ਕੰਮ ਹੋਇਆ ਹੈ, ਪਲੱਸ ਨਾਲ ਚਾਕ ਵੀ ਆ ਗਏ। ਦੇਖੋ, ਘੇਰਾ ਪਲੱਸ ਚਾਕ ਪਲੱਸ ਗਲਾ। ਇਹ ਭੈਣ ਨੇ ਖਾਦੀ ਦੇ ਉੱਪਰ ਰੈਡੀ ਕਰਵਾਇਆ ਹੈਗਾ। ਖਾਦੀ ਦੇ ਵਿੱਚ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹਨਾਂ ਨੇ ਵਾਈਨ ਸ਼ੇਡ ਤੇ ਕਰਵਾਇਆ। ਇਸ ਤਰ੍ਹਾਂ ਜਿਹੜਾ ਨੈਕ ਹੈਗਾ ਬਣਿਆ ਹੋਇਆ, ਸੇਮ ਜਿੱਦਾਂ ਮੇਰਾ ਸੂਟ ਬਣਿਆ ਹੋਇਆ ਸੀਗਾ, ਤੇ ਪਲੱਸ ਬਾਹਾਂ ਆ ਜਾਣਗੀਆਂ ਜਿੱਦਾਂ ਮੇਰੀਆਂ ਰੈਡੀ ਹੋਈਆਂ ਹੋਈਆਂ ਨੇਗੀਆਂ, ਜਿੱਦਾਂ ਕਿ ਬਲੈਕ ਸੂਟ ਦੀਆਂ। ਮੇਰਾ ਬਲੈਕ ਪਸ਼ਮੀਨੇ ਤੇ, ਪਰ ਇਹਨਾਂ ਨੇ ਖਾਦੀ ਤੇ ਕਰਵਾਇਆ। ਤੁਸੀਂ ਕੋਈ ਵੀ ਸਟੱਫ ਤੇ ਕਰਵਾ ਸਕਦੇ ਹੋਗੇ। ਦੇਖੋ, ਉਸ ਤਰ੍ਹਾਂ ਹੀ ਸੇਮ ਵਰਕ ਹੋਇਆ ਹੋਇਆ। ਇਸ ਤੋਂ ਬਾਅਦ ਆ ਗਿਆ ਜੀ ਪਸ਼ਮੀਨੇ ਤੇ ਸੂਟ ਬਲੈਕ, ਤੁਸੀਂ ਦੇਖ ਸਕਦੇ ਹੋ। ਸੇਮ ਮੇਰਾ ਸੂਟ ਇਦਾਂ ਹੀ ਰੈਡੀ ਹੋਇਆ ਹੋਇਆ। ਪਹਿਲਾਂ ਆਪਾਂ ਬਹੁਤ ਕਾਫੀ ਸੂਟ ਨੇ ਜਿਹੜੇ ਤਿਆਰ ਕਰਤੇ। ਸੇਮ ਦੇਖੋ ਨੈਕ ਵਰਕ ਹੋਇਆ ਹੋਇਆਗਾ। ਜੇ ਤੁਹਾਨੂੰ ਬਲੈਕ ਤੇ ਅੱਛਾ ਲੱਗਦਾ ਤਾਂ ਤੁਸੀਂ ਬਲੈਕ ਜੈਨੀਫਰ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ, ਜੇ ਤੁਸੀਂ ਪਸ਼ਮੀਨੇ ਤੇ ਨਹੀਂ ਕਰਵਾਉਣਾ। ਦੇਖੋ, ਹਿੱਪ ਪਲੱਸ ਘੇਰਾ ਤੇ ਪਲੱਸ ਬਾਹਾਂ, ਸੇਮ ਜਿੱਦਾਂ ਮੈਂ ਤੁਹਾਨੂੰ ਦਿਖਾਈਆਂ ਨੇਗੀਆਂ। ਦੇਖੋ ਜੀ, ਇਸ ਤਰ੍ਹਾਂ ਜਿਹੜਾ ਕੰਮ ਹੋਇਆ ਹੈ ਬਾਜੂ ਤੇ। ਕੰਮ ਤੁਹਾਨੂੰ ਪੂਰਾ ਨੀਟ ਐਂਡ ਕਲੀਨ ਮਿਲੂਗਾ। ਦੇਖੋ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਕਰੇਪ ਦੇ ਉੱਪਰ ਰਾਇਲ ਬਲੂ ਕਲਰ ਤੇ। ਇਹ ਪੌਂਚੇ ਵਰਕ ਹੋਏ ਹੋਏ ਨੇਗੇ। ਦੇਖੋ ਜੀ, ਇਹ ਪੌਂਚੇ ਵਰਕ ਹੋਏ ਹੋਏ ਨੇਗੇ। ਕੰਮ ਹੈ ਦੇਖੋ ਸਾਰਾ ਨੀਟ ਐਂਡ ਕਲੀਨ ਮਿਲੂਗਾ ਤੇ ਪਲੱਸ ਬਾਹਾਂ ਵਰਕ ਹੋਈਆਂ ਹੋਈਆਂ ਨੇਗੀਆਂ। ਦੇਖੋ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ ਇਹਨੂੰ ਕੋਈ ਵੀ ਕਲਰ ਤੇ, ਕਰੇਪ ਤੇ, ਜਾਰਜਟ ਤੇ, ਬਸ ਇਹਦੀਆਂ ਮਤਲਬ ਸਲਵਾਰ ਤੇ ਬਾਹਾਂ ਹੀ ਵਰਕ ਨੇਗੀਆਂ, ਕੋਈ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਸਟਿਚਿੰਗ ਕੀਤੇ ਹੋਏ ਸੂਟ ਦਿਖਾ ਦਿੰਦੀ ਹਾਂ। ਪਰਪਲ ਸੂਟ ਹੈਗਾ ਮੇਰੇ ਨਾਲ ਦਾ। ਦੇਖੋ ਜੀ, ਇਸ ਤਰ੍ਹਾਂ ਮਤਲਬ ਸਟਿਚ ਕੀਤੇ ਜੇ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ, ਸੇਮ ਜਿੱਦਾਂ ਮੇਰੀ ਸਟਿਚਿੰਗ ਹੋਈ ਹੈ ਉਦਾਂ ਹੀ ਹੈ। ਇਸ ਤਰ੍ਹਾਂ ਦੇਖੋ ਚਾਕ ਵਰਕ ਹੋਏ ਹੋਏ ਨੇਗੇ, ਨੈਕ ਵੀ ਹੈਗਾ ਪਲੱਸ ਬਾਹਾਂ। ਸਟਿਚਿੰਗ ਆਪਾਂ ਕੀਤੀ ਹੈਗੀ, ਪਲੱਸ ਪੇਸਟਿੰਗ ਪੱਟੀ ਲਗਾ ਕੇ ਫੇਰ ਸਟਿਚਿੰਗ ਕੀਤੀ ਹੈ। ਲਓ ਜੀ, ਕੰਮ ਤੁਹਾਨੂੰ ਸਿਲਾਈ ਦਾ ਵੀ ਪੂਰਾ ਸੋਹਣਾ ਮਿਲੂਗਾ, ਸਾਫ ਸੁਥਰਾ ਮਿਲੂਗਾ। ਤੇ ਸੈਕਿੰਡ ਸੂਟ ਵੀ ਸੇਮ ਦੇਖੋ ਸਟਿਚ ਹੋਇਆਗਾ। ਦੇਖੋ, ਇਸ ਤਰ੍ਹਾਂ ਖਾਦੀ ਦੇ ਉੱਪਰ ਹੈ। ਦੇਖੋ, ਇਸ ਤਰ੍ਹਾਂ।
ਨੈਕ ਹੈਗਾ ਬਣਿਆ ਹੋਇਆ, ਪਲੱਸ ਬਾਹਾਂ ਨੇ। ਸਲਵਾਰ ਤੇ ਕੋਈ ਕੰਮ ਨਹੀਂ ਹੈਗਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਦਾ ਆਪਣੇ ਕੋਲੇ ਬੋਟਲ ਗ੍ਰੀਨ ਕਲਰ ਪਿਆ ਹੈਗਾ, ਜੇ ਕਿਸੇ ਵੀ ਭੈਣ ਨੇ ਲੈਣਾ ਹੋਵੇ ਲੈ ਸਕਦੇ ਹੋ। ਬਰਾਸ਼ੋ ਔਰਗੈਂਜ਼ਾ ਹੈਗਾ ਇਹ, ਤੁਸੀਂ ਹੁਣ ਮਤਲਬ ਮਾਰਚ ਅਪ੍ਰੈਲ ਤੱਕ ਇਹਨੂੰ ਫੈਬਰਿਕ ਨੂੰ ਪਾ ਸਕਦੇ ਹੋਗੇ। ਦੇਖੋ, ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਆਪਾਂ ਸਾਰੇ ਮਤਲਬ ਜਿਹੜੇ ਸੂਟਾਂ ਤੇ ਨੇ ਡਿਜ਼ਾਈਨ ਰੈਡੀ ਕਰਕੇ ਬਣਾਉਣੇ ਹੈਗੇ। ਦੇਖੋ ਨੈਕ ਦਾ ਡਿਜ਼ਾਈਨ, ਤੁਸੀਂ ਮਤਲਬ ਕੰਮ ਦੇ ਵਿੱਚ, ਸਟਿਚਿੰਗ ਦੇ ਵਿੱਚ ਵੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਆਪਣੀ, ਪੂਰਾ ਨੀਟ ਐਂਡ ਕਲੀਨ ਕੰਮ ਮਿਲੂਗਾ। ਬਾਹਾਂ ਤੇ ਆਪਾਂ ਪਲੱਸ ਪਾਈਪਿੰਗ ਕੱਢੀ ਹੈ, ਪਲੱਸ ਪੇਸਟਿੰਗ ਪੱਟੀ ਹੈ। ਦੇਖੋ ਇਸ ਤਰ੍ਹਾਂ ਦੇਖੋ, ਠੀਕ ਹੈ ਜੀ। ਕੰਮ ਤੁਹਾਨੂੰ ਐਨ ਪੂਰਾ ਸੋਹਣਾ ਕਰਕੇ ਦੇਵਾਂਗੇ, ਜਚਾ ਕੇ ਪੂਰਾ। ਲਓ ਜੀ, ਤੁਹਾਡਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ ਬਸ। ਇਹਦੇ ਵਿੱਚ ਬੋਟਲ ਗ੍ਰੀਨ ਕਲਰ ਸੂਟ ਪਿਆ ਹੈਗਾ, ਇਹਦੇ ਨਾਲ ਆਪਾਂ ਰੱਖਿਆ ਹੈਗਾ ਪਲਾਜ਼ੋ। ਪਲਾਜ਼ੋ ਤੁਸੀਂ ਦੇਖ ਸਕਦੇ ਹੋਗੇ, ਆਪਾਂ ਸੋਹਣਾ ਬਣਾਇਆ ਪੂਰਾ ਐਨ ਪਿੰਟੈਕਸ ਪਾ ਕੇ, ਲੈਸ ਵਗੈਰਾ ਲਗਾ ਕੇ ਫੇਰ ਬਣਾਇਆ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਬਰਬਰੀ ਦਾ ਯੈਲੋ ਸੂਟ, ਮੇਰੇ ਨਾਲ ਦਾ ਸੂਟ ਹੈਗਾ। ਦੇਖੋ, ਆਪਾਂ ਇਸ ਤਰ੍ਹਾਂ ਇਹਦਾ ਨੈਕ ਰੱਖਿਆ ਹੈਗਾ, ਥੋੜ੍ਹਾ ਜਿਹਾ ਆਪਾਂ ਡਿਜ਼ਾਈਨ ਚੇਂਜ ਕਰਤਾ। ਇਸ ਤਰ੍ਹਾਂ ਆਪਾਂ ਰੱਖੀਆਂ ਨੇ ਵੈਲ ਸਲੀਵਸ ਰੱਖੀਆਂ ਨੇਗੀਆਂ, ਪਲੱਸ ਆਪਾਂ ਦੇਖੋ ਸਕਾਈ ਬਲੂ ਕਲਰ ਦੀ ਪੇਸਟਿੰਗ ਪੱਟੀ ਲਗਾਈ ਹੈਗੀ। ਦੇਖੋ ਇਸ ਤਰ੍ਹਾਂ ਨਾਲ ਹੈਗੀ ਹੈਗੀ ਯੈਲੋ ਬਾਟਮ। ਇਹ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋਗੇ। ਵਰਕ ਵਾਲੇ ਸੂਟ ਨੇ ਕਿ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਇਹਦੇ ਨਾਲ ਦਾ ਆਪਣੇ ਕੋਲੇ ਬੋਟਲ ਗ੍ਰੀਨ ਕਲਰ ਪਿਆ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈਗਾ, ਤੁਸੀਂ ਸ਼ੇਅਰ ਕਰਕੇ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਤੇ ਕਿਸੇ ਵੀ ਤਰ੍ਹਾਂ ਦਾ ਕਿਵੇਂ ਦਾ ਵੀ ਡਿਜ਼ਾਈਨ ਹੈਗਾ, ਤੁਸੀਂ ਇੱਕ ਵਾਰ ਸਾਡੇ ਨਾਲ ਫੋਟੋ ਸ਼ੇਅਰ ਕਰੋ ਹਨਾ, ਤੇ ਫਿਰ ਤੁਸੀਂ ਪ੍ਰਾਈਸ ਪੁੱਛ ਕੇ ਆਪਣਾ ਕਨਫਰਮ ਕਰਕੇ ਆਰਡਰ ਦੇ ਸਕਦੇ ਹੋਗੇ। ਪ੍ਰਾਈਸ ਆਪਣੇ ਸਾਰੇ ਜੈਨੂਅਨ ਨੇਗੇ ਤੇ ਕੰਮ ਤੁਹਾਨੂੰ ਜਿਹੜਾ ਹੋਊਗਾ ਪੂਰਾ ਤਸੱਲੀ ਬਖਸ਼ ਮਿਲੂਗਾ। ਚਾਹੇ ਤੁਸੀਂ ਸਟਿਚਿੰਗ ਕਰਵਾ ਲਓ, ਚਾਹੇ ਤੁਸੀਂ ਵਰਕ ਕਰਵਾ ਲਓ, ਜਿੱਦਾਂ ਮਰਜ਼ੀ ਦਾ ਤੁਸੀਂ ਸੂਟ ਆ ਜਿਹੜਾ ਡਿਜ਼ਾਈਨ ਕਰਵਾ ਲਓ। ਲਹਿੰਗੇ, ਸ਼ਰਾਰੇ, ਗਰਾਰੇ ਆਪਾਂ ਹਰ ਤਰ੍ਹਾਂ ਦੇ ਸੂਟ ਨੇਗੇ ਰੈਡੀ ਕਰਦੇ ਹਾਂ। ਬ੍ਰਾਈਡਲ ਲਹਿੰਗੇ ਵੀ ਰੈਡੀ ਕਰਦੇ ਹਾਂ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਬ੍ਰਾਈਡਲ ਲਹਿੰਗਾ, ਤਾਂ ਆਪਾਂ ਨੂੰ 2 ਤੋਂ 2.5 ਮਹੀਨਿਆਂ ਦਾ ਟਾਈਮ ਚਾਹੀਦਾ ਹੈਗਾ, ਤਾਂ ਤੁਸੀਂ ਆਪਣਾ ਦੇ ਸਕਦੇ ਹੋਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ, ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।